ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਪ੍ਰੋਗਰਾਮ ਸਪੈਸ਼ਲ ਰਿਪੋਰਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਇਸ ਰਿਪੋਰਟ ਦੇ ਵਿੱਚ ਗੱਲਬਾਤ ਕਰਾਂਗੇ ਭਾਰਤ ਦੇ ਵਿੱਚ ਜਿਹੜੀਆਂ ਦਾਖਲਾ ਪ੍ਰੀਖਿਆਵਾਂ ਹੁੰਦੀਆਂ ਨੇ, ਇਮਤਿਹਾਨ ਹੁੰਦੇ ਨੇ, ਉਹਨਾਂ ਦੇ ਵਿੱਚ ਜਿਹੜੀ ਘੁਟਾਲੇਬਾਜ਼ੀ ਹੈ ਜਾਂ ਉਹਨਾਂ ਦੇ ਵਿੱਚ ਜਿਹੜਾ ਭ੍ਰਿਸ਼ਟਾਚਾਰ ਹੈ, ਉਹਨੇ ਕਿਵੇਂ ਭਾਰਤ ਦੀ ਅਗਲੀ ਪੀੜ੍ਹੀ ਦਾ ਜਿਹੜਾ ਨੱਕ ਆ ਉਹ ਇਹਨਾਂ ਚੀਜ਼ਾਂ ਦੇ ਨਾਲੋਂ ਮੋੜ ਕੇ ਰੱਖ ਦਿੱਤਾ ਹੈ। NEET ਦੀ ਗੱਲ ਕਰਾਂਗੇ। NEET ਦੇ ਵਿੱਚ ਹੁਣ 1500 ਕੁਛ ਵਿਦਿਆਰਥੀਆਂ ਦਾ ਜਿਹੜੀ ਦਾਖਲਾ, 1563 ਵਿਦਿਆਰਥੀਆਂ ਦੀ ਜਿਹੜੀ ਪ੍ਰੀਖਿਆ, ਉਹ ਇਮਤਿਹਾਨ ਆ, ਉਹ ਦੁਬਾਰਾ ਲਏ ਜਾਣਗੇ। ਇਹਨਾਂ ਦੇ ਵਿੱਚ ਕਿਹੜੀ ਖਾਮੀ ਆਈ? NEET ਦੇ ਨਤੀਜਿਆਂ ਤੋਂ ਬਾਅਦ ਲੋਕਾਂ ਦੇ ਵਿੱਚ ਇੰਨੀ ਬੇਚੈਨੀ ਕਿਉਂ ਹੈ? NEET ਦੀ ਪ੍ਰੀਖਿਆ ਹੁੰਦੀ ਕਿਉਂ ਹੈ? ਭਾਰਤ ਦੇ ਵਿੱਚ ਕਦੋਂ ਕਦੋਂ ਕਿਹੜੇ ਕਿਹੜੇ ਇਮਤਿਹਾਨ ਜਿਨ੍ਹਾਂ ਦੇ ਉੱਤੇ ਉਂਗਲ ਉੱਠੀ, ਭਾਰਤ ਦੇ ਵਿੱਚ ਕਿਹੜੇ ਵੱਡੇ ਦਾਖਲਾ ਇਮਤਿਹਾਨਾਂ ਦੇ ਘੁਟਾਲੇ ਹੋਏ, ਭਾਰਤ ਦੇ ਵਿੱਚ ਕਿਹੜੇ ਦਾਖਲਾ ਇਮਤਿਹਾਨਾਂ ਦੇ ਨਾਲ ਨਾਲ ਰਿਕਰੂਟਮੈਂਟ ਜਿਹੜੇ ਸਕੈਮ ਹੋਏ, ਜਿਹੜੀ ਕਿ ਨੌਕਰੀ ਦੇ ਲਈ ਜਿਹੜੀ ਪ੍ਰੀਖਿਆ ਹੁੰਦੀ ਹੈ, ਉਹਨਾਂ ਮਾਮਲਿਆਂ ਦੇ ਵਿੱਚ ਅੱਜ ਇਸ ਰਿਪੋਰਟ ਦੇ ਵਿੱਚ ਆਪਾਂ ਇਹਨਾਂ ਸਾਰੇ ਪਹਿਲੂਆਂ ਦੇ ਉੱਤੇ ਗੱਲਬਾਤ ਕਰਾਂਗੇ। ਜੇਕਰ ਤੁਸੀਂ ਇਹ ਦੇਖਣਾ ਹੋਵੇ ਕਿ ਜਿਹੜੇ ਸਿਸਟਮ ਨੂੰ ਚਲਾਉਣ ਵਾਲੇ ਅਨਪੜ੍ਹ ਤੇ ਜਾਹਲ ਕਿਸਮ ਦੇ ਲੋਕ ਆ, ਉਹ ਕਿਵੇਂ ਸਿਸਟਮ ਦੇ ਵਿੱਚ ਨਾਕਾਮੀਆਂ ਦੇ ਉੱਤੇ ਪਰਦਾਪੋਸ਼ੀ ਕਰਦੇ ਨੇ ਜਾਂ ਉਹ ਕਿਵੇਂ ਨਾਕਾਮੀਆਂ ਨੂੰ ਲੁਕਾਉਂਦੇ ਨੇ, ਤੇ ਇਹਦੇ ਲਈ ਭਾਰਤ ਦੇ ਹੁਣ ਦੇ ਜਿਹੜੇ ਨਵੇਂ ਬਣੇ ਜਿਹੜੇ ਐਜੂਕੇਸ਼ਨ ਮਿਨਿਸਟਰ ਨੇ ਧਰਮਿੰਦਰ ਪ੍ਰਧਾਨ, ਉਹਨਾਂ ਦਾ ਬਿਆਨ ਦੇਖ ਲਓ। ਧਰਮਿੰਦਰ ਪ੍ਰਧਾਨ ਕਹਿ ਕੀ ਰਹੇ ਨੇ? ਪਹਿਲੀ ਗੱਲ ਤਾਂ ਜੇਕਰ ਤੁਸੀਂ ਧਰਮਿੰਦਰ ਪ੍ਰਧਾਨ ਜਿਹੜੇ ਕਿ ਨਵੀਂ ਸਰਕਾਰ ਦੇ ਵਿੱਚ ਮੰਤਰੀ ਨੇ, ਮੰਤਰੀ ਤੋਂ 2-3 ਸਾਲ ਪੁਰਾਣੇ ਨੇ, ਉਹਨਾਂ ਦਾ ਜੇਕਰ ਟਵਿੱਟਰ ਹੈਂਡਲ ਜਾ ਕੇ ਦੇਖੋਗੇ ਤਾਂ ਉਸ ਟਵਿੱਟਰ ਹੈਂਡਲ ਨੂੰ ਐਂ ਸ਼ਿੰਗਾਰਿਆ ਪਿਆ ਮੋਦੀ ਦੀਆਂ ਤਸਵੀਰਾਂ ਦੇ ਨਾਲ, ਜਿਵੇਂ ਕੋਈ ਬੱਚੇ ਕੋਲੇ ਸਟਿੱਕਰਾਂ ਦਾ ਵੱਡਾ ਸਾਰਾ ਡੱਬਾ ਉਹਨੂੰ ਲੱਭ ਜਾਵੇ ਤੇ ਕੋਈ ਨਾ ਹੋਵੇ ਦੇਖਦਾ ਤੇ ਉਹ ਕਾਰ ਕੋਈ ਸਟਿੱਕਰਾਂ ਦੇ ਨਾਲ ਭਰ ਦੇਵੇ। ਮਤਲਬ ਇੰਨਾ ਉਹਨੇ ਸ਼ਿੰਗਾਰਿਆ ਹੋਇਆ ਧਰਮਿੰਦਰ ਪ੍ਰਧਾਨ ਨੇ। ਦੂਜਾ ਐਜੂਕੇਸ਼ਨ ਮਿਨਿਸਟਰ ਨੇ 3 ਸਾਲਾਂ ਤੋਂ ਇੱਕ ਵੀ ਟਵੀਟ ਇਹਨਾਂ ਦਾ ਐਜੂਕੇਸ਼ਨ ਦੇ ਉੱਤੇ ਨਹੀਂ ਹੈ ਤੇ ਐਜੂਕੇਸ਼ਨ ਦੇ ਉੱਤੇ ਜਿਹੜੀਆਂ ਉਂਗਲਾਂ ਉੱਠ ਰਹੀਆਂ ਨੇ, NEET ਦੇ ਨਤੀਜਿਆਂ ਤੇ ਜਿਹੜੀਆਂ ਉਂਗਲਾਂ ਉੱਠ ਰਹੀਆਂ ਨੇ, ਉਹਨਾਂ ਬਾਬਤ ਇਹਨਾਂ ਨੇ ਇੱਕ ਟਵੀਟ ਕੀਤਾ, ਇਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਹੈ, ਟਵੀਟ ਤਾਂ ਨਹੀਂ ਕਹਿ ਸਕਦੇ, ਸਟੇਟਮੈਂਟ ਦਿੱਤੀ ਹੈ ਕਿ ਕਾਂਗਰਸ ਇਹਨਾਂ ਨਤੀਜਿਆਂ ਦੇ ਉੱਤੇ ਸਿਆਸਤ ਨਾ ਕਰੇ। ਹੁਣ ਧਰਮਿੰਦਰ ਪ੍ਰਧਾਨ ਸਾਹਿਬ, ਤੁਸੀਂ ਦੱਸ ਦਿਓ ਕਿ ਸਿਆਸਤ ਕਿਉਂ ਨਾ ਕਰੇ? ਜਿਹੜੇ ਸਵਾਲ ਉੱਠ ਰਹੇ ਨੇ NEET ਦੇ ਪ੍ਰਬੰਧਨ ਨੂੰ ਲੈ ਕੇ ਜਾਂ ਇਹਨਾਂ ਪ੍ਰੀਖਿਆਵਾਂ ਨੂੰ, ਇਹਨਾਂ ਇਮਤਿਹਾਨਾਂ ਦੇ ਨਤੀਜਿਆਂ ਤੋਂ ਬਾਅਦ ਉਹਨਾਂ ਨੂੰ ਹੈਂਡਲ ਕਰਨ ਦੇ ਤਰੀਕਾਕਾਰ ਦੇ ਉੱਤੇ, ਕਿ ਤੁਸੀਂ ਉਹਨਾਂ ਸਵਾਲਾਂ ਨੂੰ ਐਡਰੈਸ ਕਰੋਗੇ? ਇਹ ਕਹਿ ਕੀ ਰਹੇ ਨੇ? ਇਹ ਕਹਿ ਰਹੇ ਨੇ ਸਿਆਸਤ ਨਾ ਕਰੋ, ਕੋਈ ਪੇਪਰ ਲੀਕ ਨਹੀਂ ਹੋਇਆ। ਤੁਸੀਂ ਜਾਂਚ ਕਰਵਾ ਲਈ ਹੈ ਕਿ ਪੇਪਰ ਲੀਕ ਨਹੀਂ ਹੋਇਆ? ਤੁਹਾਡੀ ਜਾਂਚ ਦੇ ਵਿੱਚ ਇਹ ਗੱਲ ਸਾਹਮਣੇ ਆ ਚੁੱਕੀ ਹੈ ਕਿ ਪੇਪਰ ਲੀਕ ਨਹੀਂ ਹੋਇਆ, ਇਹ ਕੁਝ ਹੋਰ ਕਾਰਨ ਨੇ? ਪਹਿਲੀ ਗੱਲ ਤਾਂ ਜਾਂਚ ਦੀ ਹੈ। ਦੂਜੀ ਗੱਲ ਇਹ ਹੈ ਕਿ 3 ਸਾਲਾਂ ਦੇ ਵਿੱਚ ਧਰਮਿੰਦਰ ਪ੍ਰਧਾਨ ਦੀ ਪ੍ਰਾਪਤੀ ਕੀ ਹੈ, ਇਹਦੇ ਉੱਤੇ ਆਪਾਂ ਗੱਲਬਾਤ ਜਿਹੜੀ ਆ ਉਹ ਇਸ ਰਿਪੋਰਟ ਦੇ ਵਿੱਚ ਕਰਾਂਗੇ। ਤੇ ਗੁਜਰਾਤ ਮਾਡਲ, ਕਿਉਂਕਿ ਲਗਾਤਾਰ ਤੀਜੀ ਵਾਰ ਗੁਜਰਾਤ ਦੇ ਵਿੱਚੋਂ ਸਰਕਾਰ ਰਿਪੀਟ ਹੋਈ ਹੈ, ਗੁਜਰਾਤ ਮਾਡਲ ਤੇ ਵੀ ਗੱਲਬਾਤ ਕਰਾਂਗੇ, ਕਿਉਂਕਿ ਗੁਜਰਾਤ ਦੇ ਵਿੱਚ ਇੱਕ ਜਿਹੜਾ ਪੇਪਰ ਲੀਕ ਹੋਇਆ ਸੀ, ਭਰਤੀ ਘੁਟਾਲਾ ਮਾਡਲ ਹੈ ਗੁਜਰਾਤ ਦਾ, 11 ਪੇਪਰ ਲੀਕ ਹੋਏ ਹੈ, 2201 ਦੋਸ਼ੀ ਬੰਦੇ ਆ। ਜਿਹੜਾ ਇੱਕ ਜਿਹੜਾ ਚੋਣਕਰਤਾ ਬੋਰਡ ਦਾ ਪ੍ਰੈਜ਼ੀਡੈਂਟ ਸੀਗਾ, ਮੁਖੀ ਸੀਗਾ ਉਹਨੂੰ ਕਹਿ ਸਕਦੇ ਹਾਂ, ਉਹਦਾ ਅਸਤੀਫਾ ਹੈ, ਸਜ਼ਾ ਇੱਕ ਵੀ ਨਹੀਂ ਹੋਈ। ਇਹ ਗੁਜਰਾਤ ਮਾਡਲ ਹੈ, ਇਹਦੇ ਤੇ ਵੀ ਗੱਲਬਾਤ ਕਰਾਂਗੇ। ਦੋ ਰਿਪੋਰਟਾਂ ਜਿਹੜੀਆਂ ਨੇ ਇੰਡੀਅਨ ਐਕਸਪ੍ਰੈਸ ਦੀਆਂ, ਉਹ ਵੀ ਆਪਾਂ ਇਸ ਦੇ ਵਿੱਚ ਲਵਾਂਗੇ। ਫਿਲਹਾਲ NEET ਤੋਂ ਸ਼ੁਰੂਆਤ ਕਰਦੇ ਹਾਂ। NEET ਉਹ ਪੇਪਰ ਹੈ ਕਹਿੰਦੇ ਜਿਹਦੇ ਨਾਲ ਡਾਕਟਰੀ ਦੀ ਪੜ੍ਹਾਈ ਦੇ ਚਾਹਵਾਨ ਵਿਦਿਆਰਥੀ ਸ਼ਾਮਲ ਹੁੰਦੇ ਆ ਤੇ ਇਹਦੇ ਆਧਾਰ ਤੇ ਉਹਨਾਂ ਨੂੰ ਮੈਡੀਕਲ ਕਾਲਜਾਂ ਦੇ ਵਿੱਚ ਦਾਖਲਾ ਮਿਲਦਾ। ਨੈਸ਼ਨਲ ਟੈਸਟਿੰਗ ਏਜੰਸੀ ਨੇ ਗ੍ਰੇਸ ਅੰਕ ਰੱਦ ਕਰਕੇ 1563 ਵਿਦਿਆਰਥੀਆਂ ਲਈ ਪਰਚਾ ਦੁਬਾਰਾ ਲੈਣ ਦਾ ਫੈਸਲਾ ਲਿਆ। ਇਹ NEET ਦੇ ਨਾਲ ਜੁੜੇ ਵਿਵਾਦ ਦੇ ਵਿੱਚ ਇੱਕ ਵੱਡਾ ਫੈਸਲਾ ਮੰਨਿਆ ਜਾ ਰਿਹਾ ਹੈ। ਇਸ ਮਾਮਲੇ ਦੀ ਗਹਿਰਾਈ, ਇਸ ਮਾਮਲੇ ਦੀ ਸੰਗੀਨਤਾ ਤੁਸੀਂ ਇੱਥੋਂ ਸਮਝ ਸਕਦੇ ਹੋ ਕਿ ਇਹਦੇ 'ਚ ਸੁਪਰੀਮ ਕੋਰਟ ਤੱਕ ਇਨਵੋਲਵ ਹੈ ਤੇ ਸੁਪਰੀਮ ਕੋਰਟ ਨੇ ਵੀ ਇਸ ਮਾਮਲੇ ਦੇ ਵਿੱਚ NEET ਦੀ ਜਿਹੜੀ ਪ੍ਰੀਖਿਆ ਲੈਂਦੀ ਹੈ ਏਜੰਸੀ, ਨੈਸ਼ਨਲ ਟੈਸਟਿੰਗ ਏਜੰਸੀ, ਉਹਨੂੰ ਝਾੜ ਪਾਈ ਹੈ ਤੇ ਇਹਦੇ ਨਾਲ ਨਾਲ ਉਹਨਾਂ ਨੇ ਕਿਹਾ ਕਿ ਜਵਾਬਦੇਹੀ ਤੈਅ ਹੋਣੀ ਚਾਹੀਦੀ ਹੈ, ਕਿਹੜੇ ਲੋਕ ਇਹਦੇ ਲਈ ਜ਼ਿੰਮੇਵਾਰ ਨੇ। ਔਰ ਇਹ ਜਿਹੜੇ ਧਰਮਿੰਦਰ ਪ੍ਰਧਾਨ ਵਰਗੇ ਲੋਕ ਨੇ ਜਾਂ ਹੋਰ ਲੋਕ ਜਿਹੜੇ ਭ੍ਰਿਸ਼ਟਾਚਾਰ ਕਰਦੇ ਨੇ, ਇਹਨਾਂ ਨੂੰ ਕੋਈ ਪਤਾ ਨਹੀਂਗਾ ਕਿ ਮਾਪੇ ਕਿੰਨੇ ਔਖੇ ਹੋ ਕੇ ਇਹਨਾਂ ਪ੍ਰੀਖਿਆਵਾਂ ਦੇ ਲਈ, ਇਹਨਾਂ ਇਮਤਿਹਾਨਾਂ ਦੇ ਲਈ ਤਿਆਰੀ ਕਰਦੇ ਆ। ਕਈ ਮੱਧ ਵਰਗੀ ਘਰਾਂ ਦੇ ਵਿੱਚ ਆਉਂਦੇ ਨੇ ਜਵਾਕ, ਕਈ ਐਸੇ ਜਵਾਕ ਨੇ ਜਿਹੜੇ 10-10, 12-12 ਘੰਟੇ ਦੀ ਪੜ੍ਹਾਈ ਕਰਕੇ ਬਾਅਦ ਦੇ ਵਿੱਚ ਕੋਈ 2-3 ਘੰਟਿਆਂ ਦੀ ਨੌਕਰੀ ਕਰਦਾ, ਕੋਈ ਕਿਸੇ ਥਾਂ ਤੇ, ਕੋਈ ਕਿਸੇ। ਬਥੇਰੇ ਜਵਾਕ ਅਜਿਹੇ ਨੇ ਜਿਹੜੇ ਅਖਬਾਰ ਤੱਕ ਵੰਡਦੇ ਨੇ ਸਵੇਰੇ ਉੱਠ ਕੇ ਕਿ ਉਹ NEET ਦੀ ਪ੍ਰੀਖਿਆ ਲਈ ਕੁਝ ਪੈਸਾ ਇਕੱਠਾ ਕਰ ਸਕਣ। ਹਰੇਕ ਇੱਥੇ ਰਈਸ ਫੈਮਿਲੀ ਦੇ ਵਿੱਚੋਂ ਨਹੀਂ ਹੈ, ਹਰੇਕ ਧਰਮਿੰਦਰ ਪ੍ਰਧਾਨ ਵਰਗਾ ਥੋੜ੍ਹਾ ਕਿ ਜਿਹਨੂੰ ਟਵਿੱਟਰ ਦੇ ਉੱਤੇ ਮੋਦੀ ਦੀਆਂ ਫੋਟੋਆਂ ਲਾ ਕੇ ਮਹਿਕਮਾ ਮਿਲ ਜੂਗਾ। ਹਰੇਕ ਤਾਂ ਐਸਾ ਨਹੀਂ ਹੈ ਨਾ, ਕਿਸੇ ਨੇ ਕਰਜ਼ਾ ਲਿਆ ਹੋਇਆ, ਕਿਸੇ ਨੇ ਕੁਛ ਕੀਤਾ ਹੋਇਆ। ਇਹੀ ਕਾਰਨ ਹੈ ਕਿ ਜਦੋਂ ਇਹਨਾਂ ਪ੍ਰੀਖਿਆਵਾਂ ਦੇ ਵਿੱਚ ਧਾਂਦਲੀਆਂ ਹੁੰਦੀਆਂ, ਭ੍ਰਿਸ਼ਟਾਚਾਰ ਹੁੰਦਾ, ਪੇਪਰ ਲੀਕ ਹੁੰਦਾ, ਤੇ ਉਸ ਤੋਂ ਬਾਅਦ ਜਦੋਂ ਲੋਕਾਂ ਨੂੰ ਲੱਗਦਾ ਹੈ ਕਿ ਸਾਡੇ ਹੱਥ ਪੱਲੇ ਕੁਛ ਨਹੀਂ ਪੈਣਾ, ਨੌਜਵਾਨਾਂ ਨੂੰ ਲੱਗਦਾ ਹੈ ਕਿ ਸਾਡੀ ਜਿਹੜੀ ਮਿਹਨਤ ਆ ਉਹ ਬੇਕਾਰ ਹੈ, ਅਸੀਂ ਕਦੇ ਵੀ ਇਹਨਾਂ ਲੋਕਾਂ ਨੂੰ ਪਿੱਛੇ ਨਹੀਂ ਕਰ ਸਕਦੇ, ਅਸੀਂ ਕਦੇ ਵੀ ਨੌਕਰੀਆਂ ਤੇ ਨਹੀਂ ਜਾ ਸਕਦੇ। ਇਸੇ ਕਰਕੇ NCRB ਦੀ ਰਿਪੋਰਟ ਕਹਿੰਦੀ ਹੈ ਕਿ ਹਤਾਸ਼ ਹੋਏ, ਮਨੋਬਲ ਡੇਗ ਚੁੱਕੇ ਵਿਦਿਆਰਥੀਆਂ ਨੇ ਪਿਛਲੇ ਸਾਲ 18,000 ਵਿਦਿਆਰਥੀਆਂ ਨੇ ਖੁਦਕੁਸ਼ੀ ਕੀਤੀ, ਜਿਹੜੇ ਸਤਾਏ ਨੇ ਇਸ ਗੰਦੇ ਸਿਸਟਮ ਦੇ ਹੱਥੋਂ, ਜਿਨ੍ਹਾਂ ਨੂੰ ਕੋਈ ਉਮੀਦ ਦੀ ਕਿਰਨ ਨਜ਼ਰ ਨਹੀਂ ਆ ਰਹੀ। ਇਸੇ ਕਰਕੇ ਲੋਕ ਕਈ ਜਿਹੜੇ ਸਿਆਣੇ ਨੇ ਉਹ ਕਹਿੰਦੇ ਨੇ ਕਿ ਠੀਕ ਹੈ, ਪੜ੍ਹਾਈ ਚੰਗੀ ਚੀਜ਼ ਹੈ, ਦਾਖਲਾ ਇਮਤਿਹਾਨਾਂ ਦੇ ਲਈ ਤਿਆਰੀ ਕਰਨੀ ਚਾਹੀਦੀ ਹੈ, ਬਹੁਤ ਚੰਗੀ ਚੀਜ਼ ਹੈ, ਪਰ ਕਦੇ ਵੀ ਇੱਕ ਪਲਾਨ ਲੈ ਕੇ ਨਾ ਚੱਲੋ, ਤੁਸੀਂ ਹੋਰਨਾਂ ਚੀਜ਼ਾਂ ਤੇ ਵੀ ਗੌਰ ਜਿਹੜੀ ਹੈ ਉਹ ਕਰ ਸਕਦੇ ਹੋ। ਖੈਰ, NEET ਦੇ ਹੁਣ ਸਵਾਲ ਕਿਉਂ ਉੱਠ ਰਹੇ ਨੇ, ਉਹ ਟੈਕਨੀਕਲ ਕਾਰਨ ਕਿਹੜੇ ਨੇ? ਪਹਿਲੀ ਜਿਹੜੀ ਗੱਲ ਆ ਉਹ ਇਹ ਹੈ ਕਿ NEET ਪ੍ਰੀਖਿਆ ਦੇ ਵਿੱਚ 67 ਵਿਦਿਆਰਥੀਆਂ ਨੇ ਪਹਿਲਾ ਦਰਜਾ ਹਾਸਲ ਕੀਤਾ ਹੈ। ਇਹ ਇੱਕ ਲਾਮਿਸਾਲ ਸਥਿਤੀ ਹੈ। 4 ਜੂਨ 2024 ਨੂੰ ਜਦੋਂ ਇਹਦਾ ਨਤੀਜਾ ਐਲਾਨਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਕਈ ਅਜਿਹੇ ਦਾਅਵੇ ਸਾਹਮਣੇ ਆਏ ਨੇ ਕਿ ਇਹ ਪ੍ਰੀਖਿਆ ਠੀਕ ਤਰੀਕੇ ਦੇ ਨਾਲ ਕੰਡਕਟ ਨਹੀਂ ਕੀਤੀ ਗਈ। ਟੌਪ ਰੈਂਕ ਤੇ ਆਉਣ ਵਾਲੇ 67 ਬੱਚਿਆਂ ਦੇ ਵਿੱਚੋਂ 6 ਤਾਂ ਅਜਿਹੇ ਨੇ ਜਿਨ੍ਹਾਂ ਨੇ ਹਰਿਆਣੇ ਦੇ ਇੱਕ ਹੀ ਇਮਤਿਹਾਨ ਕੇਂਦਰ ਦੇ ਵਿੱਚ ਇਮਤਿਹਾਨ ਦਿੱਤਾ ਸੀ। ਕੁਝ ਬੱਚਿਆਂ ਨੂੰ ਇਸ ਤਰ੍ਹਾਂ ਵੀ ਨੰਬਰ ਮਿਲੇ ਨੇ ਜੋ ਇਮਤਿਹਾਨ ਦੇ ਗਣਿਤ ਫਾਰਮੂਲੇ ਦੇ ਮੁਤਾਬਕ ਸੰਭਵ ਹੀ ਨਹੀਂ ਹੈਗੇ। ਹੁਣ ਇਹਨਾਂ ਦਾਅਵਿਆਂ ਨੂੰ ਰੱਦ ਕਰਦੇ ਹੋਏ NEET ਲੈਣ ਵਾਲੇ ਜਿਹੜੇ ਨੈਸ਼ਨਲ ਟੈਸਟਿੰਗ ਏਜੰਸੀ ਨੇ ਇਮਤਿਹਾਨ ਦੇ ਵਿੱਚ ਕਿਸੇ ਵੀ ਧਾਂਦਲੀ ਜਾਂ ਪਰਚਾ ਲੀਕ ਹੋਣ ਦੇ ਸੰਭਾਵੀ ਇਲਜ਼ਾਮਾਂ ਤੋਂ ਇਨਕਾਰ ਕੀਤਾ ਹੈ। ਹਾਲਾਂਕਿ ਇਹ ਵੀ ਕਿਹਾ ਕਿ ਸਿਰਫ ਉਹਨਾਂ ਉਮੀਦਵਾਰਾਂ ਨੂੰ ਜ਼ਿਆਦਾ ਨੰਬਰ ਦਿੱਤੇ ਗਏ ਜਿਨ੍ਹਾਂ ਨੂੰ ਪ੍ਰਸ਼ਨ ਪੱਤਰ ਸਮੇਂ ਸਿਰ ਨਹੀਂ ਸੀ ਮਿਲਿਆ। ਹੁਣ ਜੇਕਰ ਸਮੇਂ ਸਿਰ ਕਿਸੇ ਬੱਚੇ ਨੂੰ ਪ੍ਰਸ਼ਨ ਪੱਤਰ ਨਹੀਂ ਸੀ ਮਿਲਿਆ, ਤੇ ਆਪਾਂ ਅਕਸਰ ਦੇਖਿਆ ਸਕੂਲਾਂ ਕਾਲਜਾਂ ਦੇ ਵਿੱਚ ਉਹਦਾ ਸਮਾਂ ਵਧਾਇਆ ਜਾਂਦਾ ਹੈ, ਇਹ ਥੋੜ੍ਹਾ ਕਿ ਉਹਨੂੰ ਗ੍ਰੇਸ ਅੰਕ ਦਿੱਤੇ ਜਾਂਦੇ ਆ। ਖੈਰ, ਅੱਗੇ ਵੀ ਉਹ ਕਹਿੰਦੇ ਨੇ ਕਿ ਇਸ ਬਾਰੇ ਦੇਸ਼ ਦੀਆਂ ਕਈ ਅਦਾਲਤਾਂ ਦੇ ਵਿੱਚ ਮੁਕੱਦਮੇ ਕਰ ਦਿੱਤੇ ਗਏ ਨੇ, ਕਿਉਂਕਿ ਇਸ ਇਮਤਿਹਾਨ ਦੇ ਵਿੱਚ ਕਿਸੇ ਵੀ ਸਹੀ ਉੱਤਰ ਦੇ 4 ਅੰਕ ਸੀਗੇ ਕਹਿੰਦੇ, ਤੇ ਜਦਕਿ ਗਲਤ ਜਵਾਬ ਦਾ ਇੱਕ ਨੰਬਰ ਕੱਟ ਲਿਆ ਜਾਂਦਾ ਸੀ। ਜਿਸ ਦਾ ਇੱਕ ਜਵਾਬ ਗਲਤ ਹੋਇਆ ਤਾਂ ਇਹਦਾ ਮਤਲਬ ਉਹਦੇ 4 ਨੰਬਰ ਕੱਟ ਲਏ ਜਾਣਗੇ ਜਾਂ ਇੱਕ ਨੰਬਰ ਗਲਤ ਕੱਟ ਲਿਆ ਜਾਊਗਾ ਤੇ ਉਹਨੂੰ 720 ਦੇ ਵਿੱਚੋਂ 716 ਨੰਬਰ ਮਿਲਣ ਦੀ ਸੰਭਾਵਨਾ ਹੈ। ਸੋ ਪਰਚਾ ਲੀਕ ਹੋਣ ਦੇ ਵੀ ਇਲਜ਼ਾਮ ਕਹਿੰਦੇ ਸਾਹਮਣੇ ਆਏ ਨੇ। ਇਸ ਸਿਲਸਿਲੇ ਦੇ ਵਿੱਚ ਬਿਹਾਰ ਦੇ ਵਿੱਚ ਇੱਕ ਪੁਲਿਸ ਰਿਪੋਰਟ ਦਰਜ ਹੋਈ ਹੈ ਤੇ 13 ਜਣੇ ਗ੍ਰਿਫਤਾਰ ਨੇ। ਹੁਣ ਜਿਹੜੇ ਧਰਮਿੰਦਰ ਪ੍ਰਧਾਨ ਸਾਹਿਬ ਕਹਿ ਰਹੇ ਨੇ ਕਿ ਕੋਈ ਸਕੈਮ ਨਹੀਂ ਹੋਇਆ, ਕਿ ਪੇਪਰ ਲੀਕ ਨਹੀਂ ਹੋਇਆ, ਉਹ ਦੱਸ ਸਕਦੇ ਕਿ 14 ਜਣੇ ਕਿਉਂ ਹਿਰਾਸਤ ਦੇ ਵਿੱਚ ਲਏ ਬਿਹਾਰ ਦੇ ਵਿੱਚ? ਉਹ ਖੰਡਨ ਕਰ ਸਕਦੇ ਇਹਨਾਂ ਚੀਜ਼ਾਂ ਦਾ? ਖੈਰ, ਹੁਣ ਬਿਹਾਰ ਦੇ ਵਿੱਚ ਤਾਂ ਇਸ ਮਾਮਲੇ ਦੇ ਲਈ ਇੱਕ ਵਿਸ਼ੇਸ਼ ਜਾਂਚ ਟੀਮ ਬਣ ਚੁੱਕੀ ਹੈ। NEET ਇਮਤਿਹਾਨ ਦੇ ਵਿੱਚ ਕਹਿੰਦੇ ਜਿਸ ਤਰ੍ਹਾਂ ਦੇ ਵਿਦਿਆਰਥੀਆਂ ਦੇ ਵਧੀਆ ਨੰਬਰ ਆਏ ਆ, ਉਹਦੇ ਕਰਕੇ ਕੁਆਲੀਫਾਈਂਗ ਜਿਹੜਾ ਸਕੋਰ ਆ ਉਹ ਕਾਫੀ ਵੱਧ ਗਿਆ। ਪਿਛਲੇ 3 ਸਾਲਾਂ ਦੇ ਦੌਰਾਨ NEET ਇਮਤਿਹਾਨ ਦਾ ਯੋਗਤਾ ਅੰਕ 130 ਸੀ, ਜਦਕਿ ਇਸ ਸਾਲ ਇਹ ਵੱਧ ਕੇ 164 ਹੋ ਗਿਆ। ਵਿਦਿਆਰਥੀਆਂ ਤੇ ਹੋਰ ਲੋਕਾਂ ਦਾ ਕੀ ਕਹਿਣਾ ਹੈ? ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਉੱਤੇ ਵਿਦਿਆਰਥੀਆਂ ਤੇ ਕੋਚਿੰਗ ਸੈਂਟਰਾਂ ਨੇ ਬਹੁਤ ਸਾਰੀਆਂ ਸ਼ਿਕਾਇਤਾਂ ਕੀਤੀਆਂ ਨੇ। ਸਿੱਖਿਆ ਖੇਤਰ ਨਾਲ ਜੁੜੀ ਵੈਬਸਾਈਟ ਕਰੀਅਰਸ 360 ਦੇ ਮੋਢੀ ਮਹੇਸ਼ਵਰ ਪੇਰੀ ਨੇ ਇੱਕ ਮੀਡੀਆ ਅਦਾਰੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪੂਰੇ ਮਾਮਲੇ ਦੇ ਵਿੱਚ ਗੰਭੀਰ ਗੜਬੜੀਆਂ ਨੇ। ਉਹਨਾਂ ਨੇ ਕਿਹਾ ਕਿ ਭਾਰਤ ਦੇ ਵਿੱਚ ਕਈ ਦਾਖਲਾ ਇਮਤਿਹਾਨ ਹੁੰਦੇ ਆ, ਆਮ ਤੌਰ ਤੇ ਕੁਝ ਵਿਦਿਆਰਥੀਆਂ ਦੇ ਹੁੰਦੇ ਆ ਜੋ ਵਧੀਆ ਨੰਬਰ ਲੈਂਦੇ ਨੇ, ਪਰ ਇਹ ਬਹੁਤ ਵੱਡਾ ਅਪਵਾਦ ਹੈ। ਇੱਥੇ ਇੱਕ ਦੋ ਜਣਿਆਂ ਦੀ ਗੱਲ ਨਹੀਂ, ਬਲਕਿ 67 ਜਣਿਆਂ ਦੀ ਗੱਲ ਹੈ। ਉਹ ਇਹ ਵੀ ਕਹਿੰਦੇ ਨੇ ਕਿ ਜਿਹੜਾ ਗ੍ਰੇਸ ਮਾਰਕਸ ਦਿੱਤੇ ਗਏ ਇਹਨਾਂ ਨੇ, ਉਹ ਵੀ ਗੈਰ ਪਾਰਦਰਸ਼ੀ ਢੰਗ ਦੇ ਨਾਲ ਦਿੱਤੇ ਗਏ ਆ। ਜਦੋਂ ਕਹਿੰਦੇ ਕਿ ਪ੍ਰਸ਼ਨ ਕੁੰਜੀ ਨਤੀਜੇ ਤੋਂ ਪਹਿਲਾਂ ਛਪ ਜਾਂਦੀ ਸੀ, ਤਾਂ ਸਿਰਫ NTA ਜਾਂ ਪੇਪਰ ਲੈ ਰਹੀ ਕੋਈ ਸੰਸਥਾ ਹੀ ਸਪਸ਼ਟ ਕਰਦੀ ਸੀ ਕਿ ਕਿਸੇ ਪਰਚੇ ਦੇ ਵਿੱਚ ਵਾਧੂ ਕਾਰਨ, ਸਮੱਸਿਆ ਦੇ ਕਰਕੇ ਵਾਧੂ ਅੰਕ ਦਿੱਤੇ ਜਾ ਸਕਦੇ ਆ ਜਾਂ ਨਹੀਂ। ਤੇ ਉਸ ਤੋਂ ਬਾਅਦ ਕਹਿੰਦੇ ਜਦੋਂ ਨਤੀਜਾ ਐਲਾਨਿਆ ਗਿਆ ਤੇ ਲੋਕਾਂ ਨੇ ਵੀ ਸਵਾਲ ਚੁੱਕੇ ਕਿ 718 ਨੰਬਰ ਕਿਵੇਂ ਆ ਗਏ? ਜੇਕਰ ਗਲਤ ਦੇ 4 ਨੰਬਰ ਕੱਟੇ ਜਾਂਦੇ ਆ ਤੇ ਇਹਦਾ ਮਤਲਬ 20 ਦੇ ਵਿੱਚੋਂ, 720 ਦੇ ਵਿੱਚੋਂ 716 ਆਉਣੇ ਚਾਹੀਦੇ ਸੀਗੇ। ਤੇ ਫਿਰ ਵੀ ਕਹਿੰਦੇ ਕਿ NTA ਇਹਦੇ ਬਾਰੇ ਕੋਈ, ਜਿਹੜੀ ਨੈਸ਼ਨਲ ਟੈਸਟਿੰਗ ਏਜੰਸੀ ਹੈ, ਉਹ ਇਹਦੇ ਬਾਰੇ ਕੋਈ ਸਪਸ਼ਟ ਜਵਾਬ ਨਹੀਂ ਦੇ ਸਕੀ। ਇਸ ਕਰਕੇ ਹੁਣ ਧਰਮਿੰਦਰ ਪ੍ਰਧਾਨ ਕੂਚੀਆਂ ਫੇਰ ਰਹੇ ਨੇ ਤੇ ਇਸੇ ਕਰਕੇ ਹੁਣ ਇਹ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਵੀ ਚਲਾ ਗਿਆ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਗੁਜਰਾਤ ਦੇ ਜਿਹੜੇ ਭਰਤੀ ਘੁਟਾਲੇ ਦੀ ਮੈਂ ਗੱਲ ਕੀਤੀ ਸੀ, 11 ਪੇਪਰ ਲੀਕ ਹੋਏ ਆ, 201 ਦੋਸ਼ੀ ਹੈ। ਜਿਹੜਾ ਮੁਖੀ ਸੀ ਇਸ ਬੋਰਡ ਦਾ, ਜਿਹੜਾ ਸਿਲੈਕਸ਼ਨ ਬੋਰਡ ਸੀਗਾ, ਉਹਦਾ ਅਸਤੀਫਾ ਵੀ ਆ ਗਿਆ, ਪਰ ਸਜ਼ਾ ਇੱਕ ਵੀ ਨਹੀਂ ਹੋਈ। ਖੈਰ, ਹੁਣ ਦੱਸਦੇ ਆ ਕਿ ਜਿਹੜਾ ਗੁਜਰਾਤ ਦੇ ਵਿੱਚ ਇਹਨਾਂ ਨੇ ਭਾਜਪਾ ਦੇ ਜਿਹੜਾ ਕਹਿੰਦੇ ਕਿ ਚੋਣ ਪੱਤਰ ਸੀਗਾ, ਮੈਨੀਫੈਸਟੋ ਸੀਗਾ, ਉਹਦੇ ਵਿੱਚ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਸਰਕਾਰੀ ਭਰਤੀ ਪ੍ਰੀਖਿਆਵਾਂ ਨੇ ਜਿਹੜੀਆਂ ਉਹਨਾਂ ਦੇ ਵਿੱਚ ਜਿਹੜੇ ਧਾਂਦਲੀਆਂ ਹੁੰਦੀਆਂ ਜਾਂ ਜਿਹੜੀਆਂ ਉਹਨਾਂ ਦੇ ਵਿੱਚ ਭ੍ਰਿਸ਼ਟਾਚਾਰ ਹੁੰਦਾ, ਉਹਨੂੰ ਰੋਕਣ ਦੇ ਲਈ ਅਸੀਂ ਸਖਤ ਕਾਨੂੰਨ ਬਣਾਇਆ। ਉਹ ਕਹਿੰਦਾ ਕਿ ਪਰ ਆਪਾਂ ਗੁਜਰਾਤ ਦੇ ਵਿੱਚ ਹੀ ਚੱਲਦੇ ਹਾਂ ਤੇ ਹੁਣ ਕਹਿੰਦੇ ਕਿ ਪੇਪਰ ਲੀਕ ਦਾ ਮਾਮਲਾ ਤਾਂ ਇੱਥੋਂ ਤੱਕ ਵੀ ਹੈ ਕਿ ਇੰਡੀਅਨ ਐਕਸਪ੍ਰੈਸ ਦੀ ਇੱਕ ਰਿਪੋਰਟ ਦੇ ਮੁਤਾਬਕ, ਜਿਹੜੀ ਰਿਪੋਰਟ ਉਹਨਾਂ ਦੀ ਇੱਕ ਜਿਹੜੀ ਕੁੜੀ ਹੈ ਪੱਤਰਕਾਰ, ਉਹਨਾਂ ਦੀ ਛਾਪੀ ਵੀ ਹੈ, ਮਧੁਲਿਕਾ ਸੋਨਕਰ। ਮਧੁਲਿਕਾ ਸੋਨਕਰ ਦੀ ਇੱਕ ਇੰਡੀਅਨ ਐਕਸਪ੍ਰੈਸ ਦੇ ਵਿੱਚ ਰਿਪੋਰਟ ਛਪੀ ਹੈ 8 ਜੂਨ 2024 ਨੂੰ, ਜਿਹੜੀ ਦੀ ਵਾਇਰ ਹਿੰਦੀ ਦੇ ਵਿੱਚ ਵੀ ਗੁਜਰਾਤ ਘੁਟਾਲੇ ਦੇ ਮਾਮਲੇ ਦੇ ਵਿੱਚ ਵੀ ਕੋਟ ਕੀਤੀ ਗਈ ਹੈ। ਉਹ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਐਗਜ਼ਾਮ ਪੇਪਰ ਲੀਕ ਹੈ ਜਿਹੜੇ, ਉਹ ਬਹੁਤ ਵੱਡਾ ਇਸ਼ੂ ਬਣ ਗਿਆ ਦੇਸ਼ ਦੇ ਵਿੱਚ, ਜਿਹੜੇ ਵੱਡੇ ਇਸ਼ੂਜ਼ ਨੇ ਉਹਨਾਂ ਦੇ ਵਿੱਚੋਂ ਇੱਕ ਬਣ ਗਿਆ। ਉਹ ਕਹਿੰਦੇ ਕਿ ਇਹ ਉੱਤਰ ਪ੍ਰਦੇਸ਼, ਰਾਜਸਥਾਨ, ਐਮਪੀ, ਬਿਹਾਰ ਤੇ ਹੋਰ ਰਾਜਾਂ ਦੇ ਵਿੱਚ 18 ਤੋਂ 15 ਸਾਲ, 25 ਸਾਲ ਦੇ ਜਿਹੜੇ ਸਟੂਡੈਂਟ ਆ, ਉਹਨਾਂ ਵੋਟਰਾਂ ਦਾ ਇੱਕ ਕੀ ਇਸ਼ੂ ਹੈ। ਪਿਛਲੀਆਂ 5 ਸਾਲਾਂ ਦੇ ਵਿੱਚ ਉਹ ਕਹਿੰਦੇ 15 ਸਟੇਟਾਂ ਦੇ ਵਿੱਚ 41 ਪੇਪਰ ਲੀਕ ਹੋਏ ਆ, ਜਿਨ੍ਹਾਂ ਦੇ ਵਿੱਚ 1.64 ਕਰੋੜ, ਯਾਨੀ ਕਿ 1 ਕਰੋੜ 40 ਲੱਖ ਲੋਕ ਜਿਹੜੇ ਨੌਕਰੀਆਂ ਲੱਭ ਰਹੇ ਸੀ, ਉਹ ਪ੍ਰਭਾਵਿਤ ਹੋਏ ਆ। ਮਧੁਲਿਕਾ ਸੋਨਕਰ ਨੇ ਇਹ ਜਿਹੜੀ ਰਿਪੋਰਟ ਛਾਪੀ ਹੈ, ਇਹਦੇ ਵਿੱਚ ਖਾਸੀ ਉਹਨਾਂ ਨੇ ਮਿਹਨਤ ਕੀਤੀ ਹੈ ਤੇ ਹੋਰ ਵੀ ਕਿਹੜੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਨੂੰ, ਤੱਥਾਂ ਨੂੰ ਸਾਹਮਣੇ ਰੱਖਿਆ। ਇਸੇ ਤਰ੍ਹਾਂ ਇੰਡੀਅਨ ਐਕਸਪ੍ਰੈਸ ਦੀ ਇੱਕ ਹੋਰ ਸਟੋਰੀ ਹੈ ਜਿਹੜੀ ਕਿ 6 ਫਰਵਰੀ 2024 ਨੂੰ ਛਪੀ ਹੈ। ਇਹ ਜਿਹੜੀ ਆਪਾਂ ਕੋਟ ਕੀਤੀ ਹੈ ਉਹ ਜੂਨ 8 ਦੀ ਸੀ। ਇਹ 6 ਫਰਵਰੀ ਨੂੰ ਸਟੋਰੀ ਛਪੀ ਹੈ, ਇਨਵੈਸਟੀਗੇਟਿਵ ਸਟੋਰੀ ਹੈ ਤੇ ਭੋਪਾਲ, ਗੁਹਾਟੀ, ਹੈਦਰਾਬਾਦ, ਜੈਪੁਰ, ਨਿਊ ਦਿੱਲੀ, ਇਹਨਾਂ ਸ਼ਹਿਰਾਂ ਤੋਂ ਇਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ। ਸੁਕ੍ਰਿਤਾ ਬਰੂ ਉਹਨਾਂ ਦਾ ਨਾਮ ਹੈ, ਅਨਮੋਲ ਮੋਹਨ ਇਹਨਾਂ ਦੀ ਇਹ ਸਟੋਰੀ ਹੈ ਜਿਹੜੀ ਕਿ ਛਪੀ ਹੈ। ਇਹਦੇ ਵਿੱਚ ਕਿਹਾ ਗਿਆ ਹੈ ਕਿ ਇੰਡੀਆ ਦੇ ਵਿੱਚ ਪਿਛਲੇ 5 ਸਾਲਾਂ ਦੇ ਵਿੱਚ ਜਿਹੜੀਆਂ ਪੇਪਰ ਲੀਕ ਹੋਏ ਆ 15 ਸਟੇਟਾਂ ਦੇ ਵਿੱਚ, ਉਹ ਵੱਖ-ਵੱਖ ਜਿਹੜੀਆਂ ਸਕੈਮ ਹੋਏ ਆ ਉਹਦੇ ਬਾਰੇ ਡਿਟੇਲ ਇਹਨਾਂ ਨੇ ਛਾਪੀ ਹੈ। ਇੱਥੇ ਵੀ ਕਲੀਅਰ ਕਰ ਦਈਏ ਕਿ ਇਹ ਰਿਕਰੂਟਮੈਂਟ ਸਕੈਮ ਦੇ ਬਾਰੇ ਸਟੋਰੀ ਹੈ, ਜਦਕਿ NEET ਇੱਕ ਦਾਖਲਾ ਪ੍ਰੀਖਿਆ ਇਮਤਿਹਾਨ ਆਪਾਂ ਜਿਹੜੇ ਕਿਹਾ ਜਾਂਦਾ ਹੈ। ਖੈਰ, ਆਪਾਂ ਅੱਗੇ ਵਧੀਏ। ਗੁਜਰਾਤ ਮਾਡਲ ਦੀ ਗੱਲ ਆਪਾਂ ਕਰ ਰਹੇ ਸੀਗੇ। ਗੁਜਰਾਤ ਮਾਡਲ ਦੇ ਵਿੱਚ ਕੀ ਹੋਇਆ ਕਿ ਭਾਜਪਾ ਦੀ ਸਰਕਾਰ ਆ ਗੁਜਰਾਤ ਦੇ ਵਿੱਚ ਤੇ ਉੱਥੇ 2023 ਦੇ ਵਿੱਚ ਜਿਹੜੀਆਂ ਸਰਕਾਰੀ ਭਰਤੀ ਪ੍ਰੀਖਿਆਵਾਂ ਹੋਈਆਂ ਸੀਗੀਆਂ, ਉਹਨਾਂ ਲਈ ਇੱਕ ਸੰਗਠਿਤ ਅਪਰਾਧ ਦੇ ਵਿਰੁੱਧ ਇੱਕ ਕਾਨੂੰਨ ਪਾਸ ਕੀਤਾ ਸੀਗਾ, ਜਿਹਦੇ ਵਿੱਚ ਕਿਹਾ ਗਿਆ ਸੀਗਾ ਕਿ 10 ਸਾਲ ਦੀ ਕੈਦ ਹੋਊਗੀ, 1 ਕਰੋੜ ਰੁਪਈਆ ਜੁਰਮਾਨਾ ਹੋਊਗਾ। ਤੇ ਇਸੇ ਗੁਜਰਾਤ ਦੇ ਵਿੱਚ 11 ਸਾਲਾਂ ਦੇ ਵਿੱਚ ਪੇਪਰ ਲੀਕ ਦੇ 11 ਮਾਮਲੇ ਦਰਜ ਹੋਏ ਆ ਤੇ ਹੁਣ ਤੱਕ 201 ਦੋਸ਼ੀਆਂ ਦੇ ਖਿਲਾਫ 11 ਮਾਮਲੇ ਦਰਜ ਕੀਤੇ ਤੇ 10 ਮਾਮਲਿਆਂ ਦੇ ਵਿੱਚ ਦੋਸ਼ ਪੱਤਰ ਦਾਖਲ ਕੀਤਾ ਗਿਆ। ਇਹ ਵੀ ਨਹੀਂਗਾ, ਗੁਜਰਾਤ ਦੇ ਵਿੱਚ ਪੇਪਰ ਲੀਕ ਦੀਆਂ ਜਿਹੜੀਆਂ ਜੜ੍ਹਾਂ ਉਹ ਬਹੁਤ ਡੂੰਘੀਆਂ ਨੇ। ਇੱਥੋਂ ਤੱਕ ਕਿ ਇੱਥੇ ਆ ਕੇ ਵੀ ਇਹ ਜਿਹੜੀਆਂ ਜੜ੍ਹਾਂ ਮਿਲਦੀਆਂ ਨੇ ਕਿ ਜਿਹੜੇ ਇੱਕ ਪ੍ਰੈਸ ਆ ਉੱਥੋਂ ਦੀ ਛਾਪਣ ਵਾਲੀ, ਉਹ ਉਹ ਉਸ ਪ੍ਰੈਸ ਦੀ ਛਪੀ ਇੱਕ ਕਿਤਾਬ ਨਰਿੰਦਰ ਮੋਦੀ ਨੇ ਵੀ ਰਿਲੀਜ਼ ਕੀਤੀ ਹੈ। ਮੈਂ ਕੋਸ਼ਿਸ਼ ਕਰਦਾ ਕਿ ਜੇਕਰ ਉਹ ਗੁਜਰਾਤ ਦੀ ਕਾਂਗਰਸ ਦਾ ਇੱਕ ਵਰਸ਼ਨ ਸੀਗਾ, ਜੇਕਰ ਉਹ ਮੈਨੂੰ ਮਿਲ ਗਿਆ ਤਾਂ। ਹਾਂ, ਉਹ ਕਹਿੰਦੇ ਗੁਜਰਾਤ ਕਾਂਗਰਸ ਦੇ ਮੁਤਾਬਕ ਭਰਤੀ ਘੁਟਾਲੇ ਦੀ ਜਿਹੜੀ ਇਹ ਤਾਂਦਾਂ ਜੁੜਦੀਆਂ ਨੇ, ਇਹ ਸਰਕਾਰ ਦੇ ਵਿੱਚ ਬੈਠੇ ਲੋਕਾਂ ਨਾਲ ਜੁੜਦੀਆਂ ਨੇ ਤੇ ਭਾਜਪਾ ਦੇ ਪ੍ਰਮੁੱਖ ਨੇਤਾ ਤੇ ਨਰਿੰਦਰ ਮੋਦੀ ਦੇ ਕਰੀਬੀ ਨੇ ਇੱਕ ਅਸਿਤ ਵੋਰਾ, ਉਹ ਚਰਚਿਤ ਇਸ ਘੁਟਾਲੇ ਤੋਂ ਬਾਅਦ ਜਿਹੜਾ ਮੈਂ ਕਿਹਾ ਕਿ 11 ਪੇਪਰ ਲੀਕ ਹੋਏ ਨੇ, ਉਹਨਾਂ ਦੇ ਵਿੱਚੋਂ ਇੱਕ ਹੈ ਕਲਰਕ ਦਾ ਭਰਤੀ ਮਾਮਲਾ। ਉਹ ਕਹਿੰਦੇ ਕਿ ਉਹ ਬੰਦਾ ਆਪਦੇ ਬੋਰਡ ਦੇ ਮੁਖੀ ਦੇ ਅਹੁਦੇ ਤੋਂ ਅਸਤੀਫਾ ਦੇ ਗਿਆ ਸੀਗਾ ਤੇ ਜਿਹੜੀ ਇਹ ਪ੍ਰਿੰਟਿੰਗ ਪ੍ਰੈਸ ਪੇਪਰ ਲੀਕ ਦੇ ਮਾਮਲਿਆਂ ਦੇ ਵਿੱਚ ਇਹ ਸੁਰਖੀਆਂ ਦੇ ਵਿੱਚ ਆਈ ਸੀ, ਉਹਨੇ ਕਦੇ ਮੋਦੀ ਦੀ ਕਿਤਾਬ ਛਾਪੀ ਸੀ। ਮੋਦੀ ਦੀ ਕਿਤਾਬ ਦਾ, ਜਿਵੇਂ ਆਪਾਂ ਕਹਿੰਦੇ ਨਾ ਕਿਤਾਬਾਂ ਦਾ ਤਰਜਮਾ ਹੋ ਗਿਆ ਜਾਂ ਕਿਵੇਂ, ਉਹ ਪ੍ਰੈਸ ਉਹ ਹੈ। ਖੈਰ, ਹੁਣ ਜਿਹੜਾ ਇਹ ਸੀਗਾ ਸਾਲ 2011 ਦੀ ਗੱਲ ਆ, 21 ਦੀ ਗੱਲ ਆ, ਮਾਫ ਕਰਨਾ, ਜਦੋਂ ਗੁਜਰਾਤ ਦੇ ਇੱਕ ਜਿਹੜਾ ਜਿਹਨੂੰ JSSSB ਕਹਿ ਦਿੰਦੇ ਆ, ਇਹਨਾਂ ਨੇ ਹੈੱਡ ਕਲਰਕ ਦੀਆਂ 186 ਪੋਸਟਾਂ ਕੱਢੀਆਂ। 12 ਦਸੰਬਰ 2021 ਨੂੰ ਰਾਜ ਦੇ ਲਗਭਗ ਕਹਿੰਦੇ 700 ਕੇਂਦਰਾਂ ਦੇ ਵਿੱਚ ਪ੍ਰੀਖਿਆ ਰੱਖੀ ਗਈ, ਇਮਤਿਹਾਨ ਰੱਖਿਆ ਗਿਆ। 88,000 ਉਮੀਦਵਾਰਾਂ ਨੇ ਇਹਦੇ ਵਿੱਚ ਹਿੱਸਾ ਲਿਆ। ਜਦੋਂ ਪਤਾ ਲੱਗਿਆ ਕਿ ਪ੍ਰੀਖਿਆ ਤੋਂ ਪਹਿਲਾਂ ਹੀ 10 ਤੋਂ 15 ਲੱਖ ਰੁਪਏ ਦੇ ਵਿੱਚ ਪੇਪਰ ਇਹਦਾ ਲੀਕ ਕਰ ਦਿੱਤਾ ਗਿਆ ਸੀ, ਇਹਨੂੰ ਪ੍ਰੀਖਿਆ ਨੂੰ ਬਾਅਦ ਦੇ ਵਿੱਚ, ਇਸ ਇਮਤਿਹਾਨ ਨੂੰ ਬਾਅਦ ਦੇ ਵਿੱਚ ਰੱਦ ਕਰਨਾ ਪਿਆ ਸੀ। ਇਹਦੇ ਵਿੱਚ ਜਿਹੜੀ ਪ੍ਰਿੰਟਿੰਗ ਪ੍ਰੈਸ ਚਰਚਾ ਦੇ ਵਿੱਚ ਆਈ ਸੀ, ਉਹ ਸੀ ਸੂਰਿਆ ਆਫਸੈਟ ਪ੍ਰਿੰਟਿੰਗ ਪ੍ਰੈਸ। ਬਾਅਦ ਦੇ ਵਿੱਚ ਜਿਨ੍ਹਾਂ ਨੂੰ ਕਿਹਾ ਗਿਆ ਸੀ ਬੋਰਡ ਨੇ ਕਿ ਤੁਸੀਂ ਇਹ ਪੇਪਰ ਛਾਪ ਦਿਓ, ਉੱਥੋਂ ਹੀ ਇਹਨਾਂ ਬੰਦਿਆਂ ਨੇ ਗਾਂਹ ਪੇਪਰ ਲੀਕ ਕਰਤਾ। 30 ਤੋਂ ਜ਼ਿਆਦਾ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਮਾਰਚ 2022 ਤੋਂ ਤੇ 14,000 ਪੰਨਿਆਂ ਦੀ ਚਾਰਜ ਸ਼ੀਟ ਜਿਹੜੀ ਉਹ ਦਾਖਲ ਕੀਤੀ ਗਈ ਸੀ ਇਸ ਮਾਮਲੇ ਦੇ ਵਿੱਚ। ਤੇ ਇਸ ਕਿਸ਼ੋਰ ਆਚਾਰੀਆ ਕੋਈ ਪ੍ਰਿੰਟਿੰਗ ਪ੍ਰੈਸ ਦਾ ਜਿਹੜਾ ਸੁਪਰਵਾਈਜ਼ਰ ਹੈ, ਉਹਨੂੰ ਮੁੱਖ ਦੋਸ਼ੀ ਬਣਾਇਆ ਗਿਆ ਸੀਗਾ ਤੇ ਇਸ ਪ੍ਰਿੰਟਿੰਗ ਪ੍ਰੈਸ ਦੇ ਮਾਲਕ ਮੁਦਰੇਸ਼ ਪੁਰੋਹਿਤ ਨੂੰ ਵੀ ਪੁੱਛ ਪੜਤਾਲ ਕੀਤੀ ਗਈ ਸੀ ਤੇ ਬਾਅਦ ਦੇ ਵਿੱਚ ਉਹਨੂੰ ਦਸੰਬਰ 2021 ਦੇ ਵਿੱਚ ਜ਼ਮਾਨਤ ਮਿਲ ਗਈ ਸੀਗੀ। ਇਸ ਮਾਮਲੇ ਦੇ ਵਿੱਚ ਵੀ ਬਹੁਤ ਵੱਡੇ ਪ੍ਰੋਟੈਸਟ ਹੋਏ। ਇਹ ਗੁਜਰਾਤ ਮਾਡਲ ਦਾ ਇੱਕ ਮਾਮਲਾ ਸੀਗਾ। ਵਿਆਪਮ ਘੁਟਾਲਾ ਤੁਹਾਨੂੰ ਯਾਦ ਹੋਣਾ ਹੈ। ਉਹ ਘੁਟਾਲੇ ਦੀਆਂ ਜੜ੍ਹਾਂ ਇੰਨੀਆਂ ਡੂੰਘੀਆਂ ਸੀਗੀਆਂ ਕਿ ਜਦੋਂ ਉਹਦੀ ਜਾਂਚ ਚੱਲ ਰਹੀ ਸੀ, ਮੱਧ ਪ੍ਰਦੇਸ਼ ਦਾ ਸੀਗਾ ਉਹ, ਜਾਂਚ ਦੇ ਚੱਲਦਿਆਂ ਕਈ ਲੋਕਾਂ ਨੇ ਆਤਮ ਹੱਤਿਆ ਕਰ ਲਈ ਸੀ ਕਿ ਸਾਡਾ ਜੇ ਇਹਦੇ ਵਿੱਚ ਨਾਂ ਆ ਗਿਆ, ਅਸੀਂ ਤਾਂ ਉਮਰ ਲਈ ਜੇਲ੍ਹ ਦੇ ਵਿੱਚੋਂ ਨਿਕਲ ਨਹੀਂ ਸਕਾਂਗੇ। ਇੱਥੇ ਬੈਠ ਕੇ ਕੁਰਸੀਆਂ ਤੇ ਧਰਮਿੰਦਰ ਪ੍ਰਧਾਨ ਹੋਰੀਂ ਕਹਿ ਰਹੇ ਹੈ ਕਿ ਕਾਂਗਰਸ ਇਲਜ਼ਾਮ ਲਾ ਰਹੀ ਹੈ, ਸਿਆਸਤ ਕਰ ਰਹੀ ਹੈ, ਪਰ ਧਰਮਿੰਦਰ ਪ੍ਰਧਾਨ ਕਹਿਣਗੇ ਕਿ ਇਹ ਕੋਈ ਪੇਪਰ ਲੀਕ ਨਹੀਂ ਹੋਇਆ? ਉਹ ਇਹਦੇ ਸਬੂਤ ਰੱਖਣਗੇ ਕੋਈ? ਧਰਮਿੰਦਰ ਪ੍ਰਧਾਨ ਨੂੰ ਜੇ ਮਾੜੀ ਮੋਟੀ ਵੀ ਉਹਨਾਂ ਦੇ ਵਿੱਚ ਕੋਈ ਅਖਲਾਕ ਬਚਿਆ ਜਾਂ ਮਾੜੀ ਮੋਟੀ ਵੀ ਉਹਨਾਂ ਨੂੰ ਇਹਨਾਂ ਮਾਮਲਿਆਂ ਦੇ ਬਾਅਦ ਸ਼ਰਮ ਆਉਂਦੀ, ਜੇਕਰ ਪੇਪਰ ਲੀਕ ਨਹੀਂ ਹੋਇਆ ਤਾਂ ਜਿਹੜੇ ਲੋਕਾਂ ਦੇ ਸਵਾਲ ਨੇ, ਮਸਲਨ ਕਿ 67 ਬੰਦੇ ਕਿਵੇਂ ਪਹਿਲ ਨੰਬਰ ਤੇ ਆ ਗਏ, ਜਾਂ ਜਿਹੜਾ ਰੈਂਕ ਆ ਉਹ ਇੰਨਾ ਉੱਚਾ ਕਿਵੇਂ ਚਲਾ ਗਿਆ, ਜਾਂ ਜਿਹੜੇ 718 ਅੰਕ ਮਿਲੇ ਆ, ਉਹ ਆਲਮ ਇਹ ਹੈ ਕਿ 1563 ਜਿਨ੍ਹਾਂ ਨੂੰ ਗ੍ਰੇਸ ਅੰਕ ਦਿੱਤੇ ਸੀ, ਉਹਨਾਂ ਦੀ ਦੁਬਾਰਾ ਪ੍ਰੀਖਿਆ ਹੋਣੀ ਹੈ। ਤੇ ਇਸ ਮਾਮਲੇ ਦੇ ਵਿੱਚ ਜਿਹੜੀ ਨੈਸ਼ਨਲ ਟੈਸਟਿੰਗ ਏਜੰਸੀ ਹੈ ਤੇ ਸਰਕਾਰ ਹੈ, ਉਹ ਕਸੂਤੀ ਫਸ ਗਈ ਹੈ। ਸੋ ਇਹ ਸੀ ਪੂਰਾ ਬਿਊਰਾ ਭਾਰਤ ਦੇ ਵਿੱਚ ਔਰ ਜਿਹੜੇ ਘੁਟਾਲੇ ਹੁੰਦੇ ਨੇ, ਸਕੈਮ ਹੁੰਦੇ ਨੇ, ਰਿਕਰੂਟਮੈਂਟ ਸਕੈਮ ਦੇ ਵਿੱਚ ਜਿਹੜੀਆਂ ਇਮਤਿਹਾਨ ਹੁੰਦੇ ਨੇ, ਉਹਨਾਂ ਦੇ ਵਿੱਚ ਦਾਖਲਾ ਇਮਤਿਹਾਨ ਜਿਹੜੇ ਹੁੰਦੇ ਨੇ, ਉਹਨਾਂ ਮਾਮਲਿਆਂ ਦੇ ਵਿੱਚ ਤੁਸੀਂ ਦੇਖੋ ਕਿ ਜਿੱਥੇ ਜਿਸ ਮੁਲਕ ਦੇ ਵਿੱਚ ਇਸ ਤਰੀਕੇ ਦੇ ਨਾਲ ਇਮਤਿਹਾਨ ਲਏ ਜਾਂਦੇ ਆ, ਉੱਥੇ ਇੱਕ ਆਮ ਬਾਸ਼ਿੰਦਾ ਕੀ ਸੋਚਦਾ ਹੋਊਗਾ? ਉੱਥੇ ਉਹ ਬੰਦਾ ਜਿਹਦਾ ਪਿਓ, ਜਿਹਦਾ ਬਾਪੂ ਕੋਈ ਰਿਕਸ਼ਾ ਚਲਾਉਂਦਾ ਹੈ, ਕੋਈ ਬੈਂਕ ਦੇ ਵਿੱਚ ਕੋਈ ਦਰਜਾ 4 ਹੈ, ਕੋਈ ਸਕੂਲ ਦੇ ਵਿੱਚ ਦਰਜਾ 4 ਹੈ, ਕੋਈ ਸੜਕ ਦੇ ਲੁੱਕ ਪਾਉਣ ਵਾਲਿਆਂ ਦੇ ਵਿੱਚੋਂ ਹੈ, ਕੋਈ ਹੋਰ ਮਾੜੇ ਮੋਟੇ ਕੰਮ ਕਰਦਾ ਜਿਹੜੇ ਮੱਧ ਵਰਗੀ ਪਰਿਵਾਰਾਂ ਦੇ ਵਿੱਚੋਂ, ਉਹਨਾਂ ਦੇ ਦਿਲਾਂ ਤੇ ਕੀ ਬੀਤਦੀ ਹੋਊਗੀ? ਇਸੇ ਕਰਕੇ 13,000 ਸਟੂਡੈਂਟਸ ਨੇ ਸੁਸਾਈਡ ਕਮਿਟ ਕੀਤਾ ਲੰਘੇ 2023 ਦੇ ਵਿੱਚ। ਬਹੁਤ ਬਹੁਤ ਧੰਨਵਾਦ। ਸਤਿ।